ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਜਿੱਥੇ ਪੁਲਿਸ ਸਰਗਰਮ ਨਜ਼ਰ ਆ ਰਹੀ ਹੈ, ਅੰਮ੍ਰਿਤਸਰ ਪੁਲਿਸ ਨੇ ਉੱਥੇ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਵੱਡੀ ਸਫਲਤਾ ਹਾਸਲ ਕੀਤੀ ਹੈ। 10 ਕਿਲੋਗ੍ਰਾਮ ਹੈਰੋਇਨ ਦੇ ਨਾਲ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਹਥਿਆਰ ਵੀ ਪਾਕਿਸਤਾਨ ਤੋਂ ਮੰਗਵਾਏ ਜਾ ਚੁੱਕੇ ਨੇ। ਬੀਤੇ ਦਿਨੀਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ। ਬੇਸ਼ੱਕ ਅੰਮ੍ਰਿਤਸਰ ਦੇ ਵਿੱਚ ਚੋਣਾਂ ਸਨ, ਪਰ ਇਸ ਦੌਰਾਨ ਪੁਲਿਸ ਦੀ ਪੈਣੀ ਨਜ਼ਰ ਜਿਹੜੀ ਸੀ ਇਹਨਾਂ ਬਦਮਾਸ਼ਾਂ ਦੇ ਉੱਤੇ ਸੀ ਤੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਬਠਿੰਡਾ ਜੇਲ੍ਹ ਦੇ ਵਿੱਚ ਦੋਵੇਂ ਬੰਦ ਸਨ। ਇਸ ਦੌਰਾਨ ਉਹਨਾਂ ਕੋਲੋਂ ਪਹਿਲਾਂ ਵੀ 2.5 ਕਿਲੋਗ੍ਰਾਮ ਹੈਰੋਇਨ ਤੇ 65 ਲੱਖ ਦੀ ਡਰੱਗ ਮਨੀ ਬਰਾਮਦ ਹੋਈ ਸੀ। ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਜਦ ਕਾਰਵਾਈ ਕੀਤੀ ਹੈ ਤਾਂ ਹੁਣ ਇਹਨਾਂ ਦੇ ਕੋਲੋਂ 10 ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਕਹਿਣਾ ਕਿ ਇਹਨਾਂ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਧੁੰਦ ਤੇ ਹਨੇਰੇ ਦਾ ਫਾਇਦਾ ਚੁੱਕ ਕੇ ਗਲਤ ਮਨਸੂਬਿਆਂ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਾਰਡਰ ਤੇ ਕਈ ਨੌਜਵਾਨ ਜੋ ਕਿ ਇਹਨਾਂ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਜਲਦ ਪੁਲਿਸ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਸਕਦੀਆਂ ਨੇ।
ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਵੇਚਣਾ ਸੀ। ਜਿਹੜੀ ਨੈਕਸਟ ਇਹਦੇ ਚ ਇਨਵੈਸਟੀਗੇਸ਼ਨ ਹੈ, ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਿਸੀਵਰ ਔਰ ਅੱਗੇ ਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ, ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏ।
ਸਰ, ਇੰਨਾ ਨੋਟੋਰੀਅਸ ਜਿਹੜਾ ਗੈਂਗ ਹੈ, ਤੁਸੀਂ ਦੱਸਦੇ ਪਏ ਹੋ, ਕਿਵੇਂ ਵਰਕ ਕਰਦੇ ਆ? ਇੰਨਾ ਕੁਝ ਜੇਲ੍ਹ ਚ ਹੋਣ ਦੇ ਬਾਵਜੂਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਨੇ।
ਦੇਖੋ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲਿਊਰਮੈਂਟ ਹੈ, ਉਹ ਬੰਦੇ ਨੂੰ ਪੈਸੇ ਦੀ ਹਵਸ ਜਿਹੜੀ ਹੈ, ਉਹ ਇਸ ਕੰਮ 'ਚ ਲੈ ਕੇ ਜਾਂਦੀ ਹੈ ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕ੍ਰਾਸ ਬਾਰਡਰ, ਉਹ ਆਪਾਂ ਦੇਖ ਹੀ ਰਹੇ ਹਾਂ। ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ, ਕਿਉਂਕਿ ਉਹ ਕਿਸੇ ਨਾ ਕਿਸੇ ਝਾਂਸੇ 'ਚ ਆ ਜਾਂਦੇ ਨੇ, ਯੰਗਸਟਰਸ ਨੇ, ਉਹ ਕੋਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਵੱਡੇ ਸਮਗਲਰ ਜਿਹੜੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੇ ਰਹਿੰਦੇ ਨੇ। ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ ਕਿ ਪਹਿਲਾਂ ਕੁਝ ਕਨਸਾਈਨਮੈਂਟ 'ਚ ਇਹਨਾਂ ਨੇ ਵੈਪਨ ਵੀ ਮੰਗਾਏ ਆ। ਸੋ ਬੇਸਿਕਲੀ ਜਿਹੜਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ, ਉਹ 'ਚ ਡਰੱਗ ਐਂਡ ਆਰਮਸ ਦੋਨਾਂ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ। ਔਰ ਜਿਵੇਂ ਤੁਹਾਡੇ ਨਾਲ ਮੈਂ ਪਹਿਲਾਂ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ, ਉੱਥੋਂ ਅੱਗੇ ਫਿਜ਼ੀਕਲ ਕ੍ਰਾਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਹੈ। ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ, ਉਹ ਵੀ ਅਸੀਂ ਬਸਟ ਕਰਾਂਗੇ।
ਸਰ, ਇਹਨਾਂ ਦਾ ਜਿੰਨੀ ਜਿੰਨੀ ਕੁਆਂਟੀਟੀ ਦੇ ਵਿੱਚ ਇਹ ਕਰ ਰਹੇ ਆ, ਤੇ ਇਹਨਾਂ ਦਾ ਫਿਰ ਵੇਚਣ ਦਾ ਦਾਇਰਾ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ?
ਬਿਲਕੁਲ ਹੋਏਗਾ ਜੀ। ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਹੈ, ਉਹ ਵੀ ਇਸੇ ਤਰ੍ਹਾਂ ਦਾ ਹੀ ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ।
ਜਿਹੜੇ ਲੋਕਾਂ ਨੂੰ ਇਹ ਦਿੰਦੇ ਹੋਣਗੇ ਅਗਾੜੀ, ਇਹਨਾਂ ਦੇ ਸਬ ਡੀਲਰ ਵੀ ਫਿਰ ਹੋਣਗੇ ਜਿਹੜੇ 10 ਕਿਲੋ?
ਦੇਖੋ, ਸਾਰਾ ਹੀ ਨੈਟਵਰਕ ਆਏਗਾ ਜੀ, it will include everything.
ਤੇ ਮੈਂ ਇਹਨੂੰ ਬੜੀ ਅੱਛੀ ਇੱਕ ਬ੍ਰੇਕ ਥਰੂ ਮੰਨਦਾ, ਕਿਉਂਕਿ ਐਡੀ ਵੱਡੀ ਕੁਆਂਟੀਟੀ ਹੈ, ਮੇਨ ਸਮਗਲਰਸ ਨੇ, ਇਨ ਟੱਚ ਨੇ ਔਰ ਜੇਲ੍ਹ ਚੋਂ ਆ ਕੇ ਵੀ ਆਪਣੀ ਐਕਟੀਵਿਟੀਜ਼ ਜਾਰੀ ਰੱਖ ਰਹੇ ਨੇ।
ਇਹ ਸਰ, ਇਲੈਕਸ਼ਨ ਦੇ ਦੌਰਾਨ, ਕਿਉਂਕਿ ਕੱਲ੍ਹ ਇਲੈਕਸ਼ਨ ਸੀ, ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇੱਧਰ ਲੱਗੀ ਸੀ ਕਿ ਕਿਉਂਕਿ ਤੁਹਾਡਾ ਇਲੈਕਸ਼ਨ ਕਰਵਾਉਣ ਵੱਲ ਵੀ ਧਿਆਨ ਸੀਗਾ ਫਿਰ ਕੋਈ-
ਦੇਖੋ ਜੀ, ਪੁਲਿਸ ਦਾ ਮਲਟੀਫੇਰਸ ਕੰਮ ਹੁੰਦਾ ਹੈ। ਪੁਲਿਸ ਕਦੇ ਵੀ ਇਹ ਨਹੀਂ ਕਹਿ ਸਕਦੀ ਵੀ ਅਸੀਂ ਇੱਕੋ ਕੰਮ 'ਚ ਹੀ ਮਸਰੂਫ ਹਾਂ। ਸਾਡਾ ਕੰਮ ਹੈ prevention and detection of crime, ਉਹਦੇ 'ਚ ਲੱਗੇ ਹੀ ਰਹਿੰਦੇ ਆ। So I am very proud of my team. ਇਹਨਾਂ ਨੇ ਬੜਾ ਹਮੇਸ਼ਾ ਸਾਰੀ ਪੰਜਾਬ ਪੁਲਿਸ ਦਾ ਔਰ ਕਮਿਸ਼ਨਰੇਟ ਪੁਲਿਸ ਦਾ ਸਿਰ ਉੱਚਾ ਕੀਤਾ ਹੈ, ਅੱਛੇ ਕੰਮ ਕਰਕੇ ਔਰ ਅੱਛੀ ਡਿਟੈਕਸ਼ਨ ਕਰਕੇ।
ਸਰ, ਜਿਸ ਤਰ੍ਹਾਂ ਦੱਸਿਆ ਕਿ ਟੈਕਸ
ਕਰੀਏ ਜੀ।
ਹਾਂਜੀ ਸਰ, ਜੀ ਸਰ, ਖਲੋਤੇ ਰਹੋ, ਖਲੋਤੇ ਰਹੋ।
ਔਰ ਸਰ, ਤੁਸੀਂ ਸ਼ੁਰੂ ਕਰੋ ਜੀ।
ਕਰੋ ਸਰ, ਓਕੇ ਸਰ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਦੋ ਬੜੇ ਨੋਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹੀਰੋਇਨ ਤੇ ਇੱਕ ਟੋਇਟਾ ਇਟੀਓਸ ਗੱਡੀ ਫੜੀ ਗਈ ਹੈ। ਇਹਨਾਂ ਦਾ ਜਿਹੜਾ ਪਿਛੋਕੜ ਹੈਗਾ, ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ, ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ, ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਔਰ ਉਮਰ ਇਹਦੀ 60 ਸਾਲ ਹੈ। ਇਹਦੇ ਖਿਲਾਫ ਪਹਿਲਾਂ ਵੀ ਚਾਰ ਕੇਸ ਦਰਜ ਨੇ। ਜੇ ਆਪਾਂ ਦੇਖੀਏ, attempt to murder, murder, Passport Act, Arms Act, SOC Amritsar ਦੇ ਵਿੱਚ, ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ। ਔਰ ਦੂਜਾ ਜਿਹੜਾ ਅਵਤਾਰ ਤਾਰੀ ਹੈ, ਇਹ ਬਾਗੜੀਆਂ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ, 48 ਸਾਲ ਦੀ ਉਮਰ ਹੈ, ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ। ਪੰਜ ਕੇਸ ਇਹਦੇ ਖਿਲਾਫ ਵੀ ਹੈ, attempt to murder, murder, Passport Act, Tarn Taran ਤੇ ਈਵਨ ਮੋਹਾਲੀ ਵਿੱਚ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ। ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ, ਮੂਲੇ ਚੱਕ 'ਚ ਹੋਈ ਹੈ, ਡਰੇਨ ਦੇ ਕੋਲੋਂ, ਗੇਟ ਹਕੀਮਾਂ 'ਚ, ਤੇ 9 ਸਾਲ ਤੋਂ ਤਕਰੀਬਨ ਇਨਵੋਲਵਡ ਨੇ। ਜੇ ਇਹਨਾਂ ਦਾ ਪਿਛੋਕੜ ਦੇਖੀਏ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ ਔਰ ਅਵਤਾਰ ਦੀ ਬੇਲ ਹੋਈ ਹੈ, ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024। ਸੋ ਸਾਡੀ ਜਿਹੜੀ ਟੀਮ ਹੈ, ਡੀਸੀਪੀ ਇਨਵੈਸਟੀਗੇਸ਼ਨ, ਏਡੀਸੀਪੀ ਨਵਜੋਤ ਜੀ, ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ, ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ। ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ ਤਕਰੀਬਨ 9.5 ਕਿਲੋ ਹੀਰੋਇਨ ਇਹਨਾਂ ਨੇ ਮੰਗਵਾਈ ਸੀ, ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ।
ਜੋ ਕਿ ਸ਼ੇਖੂਪੁਰਾ ਤੇ ਨਾਰੋਵਾਲ ਦੇ ਰਹਿਣ ਵਾਲੇ ਆ, ਆਕਿਬ ਤੇ ਰਫੀਕ, ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ 'ਚ ਬੰਦ ਨੇ। ਉਦੋਂ ਬਾਕੀ ਇਹਨਾਂ ਨੇ ਹੀਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ, 2.5 ਕਿਲੋ ਤੇ 65 ਲੱਖ ਰੁਪਈਆ ਉਦੋਂ ਬਰਾਮਦ ਹੋਇਆ ਸੀ। ਸੋ ਕਾਫੀ ਦੇਰ ਤੋਂ ਇਹ ਵੈਲ ਇੰਟਰੈਂਚਡ ਨੇ ਪਾਕਿਸਤਾਨ ਦੇ ਨੈਟਵਰਕ ਨਾਲ। ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਰਟੀਜ਼ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ ਹੈ ਜੀ, ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ। ਪਹਿਲੇ ਕੇਸ ਵੀ ਬਹੁਤ ਨੇ, ਚਾਹੇ ਐਸਟੀਐਫ ਦੇ ਵਿੱਚ ਹੈ ਮੋਹਾਲੀ।
ਤੇ ਟੈਕਸੀ ਫਿਰ ਸਿਰਫ ਸ਼ੋਅ ਆਫ ਕਰਨਾ?
ਸ਼ੋਅ ਵੀ ਵੈਸੇ ਵੀ ਮਤਲਬ ਦੋਨੇ ਪਾਸੇ ਹੀ ਹੈ ਜੀ। ਉਨੀ ਦੇਰ ਇਹਨੂੰ ਵੀ ਚਲਾ ਲਓ ਤੇ ਜਦੋਂ ਗੇੜਾ ਲਾਉਣਾ ਉਧਰ ਵੀ ਕਰ ਲਈਏ ਜੀ।
ਸਰ, ਜਿਹੜਾ ਤੁਸੀਂ ਪਾਸਪੋਰਟ ਐਕਟ ਦਾ ਦੱਸਿਆ ਕਿ ਪਾਸਪੋਰਟ ਨਕਲੀ ਬਣਾਇਆ, ਕੀ ਕੀਤਾ ਹੈ?
ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ, ਲੱਗਿਆ ਇਹਦੇ ਚ ਪਾਸਪੋਰਟ ਹੈ। ਪੁਰਾਣੇ ਮੁਕੱਦਮੇ ਤੁਹਾਨੂੰ ਵੇਰਵਾ ਦੇ ਦਾਂਗੇ, ਇਹ ਕਿਉਂਕਿ 2014 ਤੇ 15 ਦੇ ਮੁਕੱਦਮੇ ਨੇ, ਇਮੀਡੀਏਟਲੀ ਕਢਵਾਏ ਸੀਗੇ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ।
ਸਰ, ਜਿਸ ਤਰ੍ਹਾਂ ਫੋਗੀ ਸੀਜ਼ਨ ਚੱਲ ਰਿਹਾ, ਫੋਗ ਬਹੁਤ ਹੈ, ਕੀ ਲੱਗਦਾ ਇਸ ਚੀਜ਼ ਨੂੰ ਵੀ ਸੌਫਟ ਟਾਰਗੇਟ ਲੈਂਦੇ ਨੇ? ਜਿਸ ਤਰ੍ਹਾਂ ਡਰੋਨਸ ਇੱਧਰ ਆ ਰਹੇ ਨੇ, ਕੀ ਲੱਗਦਾ ਇਸ ਚੀਜ਼ ਨੂੰ ਵੀ?
ਦੇਖੋ, ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਦੇ। ਜੇ ਆਪਾਂ ਚੋਰੀਆਂ ਵਾਲੇ ਦੇ ਦੇਖੋ, ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ, ਮੂਨ ਲਾਈਟ ਨੂੰ, ਫੁੱਲ ਮੂਨ ਡੇਜ਼ ਜਿਹੜੀ ਹੁੰਦੀ ਉਹਦੇ ਚ ਉਹਨੂੰ ਅਵੋਇਡ ਕਰਦੇ ਆ। ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਜਿਹੜੀਆਂ ਰੂਟਸ ਤੇ ਮੋਡਸ ਆਪਰੈਂਡੀ ਬਦਲਦੇ ਰਹਿੰਦੇ ਆ।
ਸਰ, ਇਹਨਾਂ ਨੂੰ ਪਕੜਨਾ ਕਿੰਨਾ ਟਫ ਸੀ? ਅਗਰ ਇੰਨੇ ਹਾਰਡਕੋਰ ਨੇ ਤਾਂ ਟੀਮ ਵੀ ਪੁਲਿਸ ਦੀ ਪ੍ਰੋਫੈਸ਼ਨਲ ਲੱਗੀ ਹੋਏਗੀ, ਕਿਵੇਂ ਇਹਨਾਂ ਨੂੰ ਨੈਬ ਕੀਤਾ, ਕੋਈ ਦੱਸੋ।
ਦੇਖੋ, ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ, ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਹੈ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਕੀ ਦੇਖਦੇ, ਪਰ ਤੁਹਾਡਾ ਬੜਾ ਅੱਛਾ ਸਵਾਲ ਹੈ, ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਗੱਲ ਦੇ ਵਿੱਚ ਜਾਂਦੀ ਹੈ ਪੁਲਿਸ ਦੀ।
ਉਹ ਕਹਿਣਾ ਹਾਰਡਕੋਰ ਕ੍ਰਿਮੀਨਲ ਨੇ, ਨੈਬ ਕਰਨਾ ਵੀ ਕਾਫੀ ਮੁਸ਼ਕਲ ਹੋਊਗਾ।
ਹਾਂਜੀ। ਔਰ police is professionally very competent ਜੀ, ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ।
ਨਹੀਂ ਸਰ, ਉਹ ਸਵਾਲ ਇਸ ਤਰ੍ਹਾਂ ਸੀ ਕਿ ਸਾਨੂੰ ਉਹ ਵੀ ਦੱਸ ਦਿਓ ਕਿ ਕਿਉਂਕਿ
ਜੇ ਉਹ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ।
ਸਰ, ਤੁਸੀਂ ਦੱਸਿਆ ਕਿ ਸਰ ਕਿਹਾ ਕਿ ਯੰਗਸਟਰਸ ਨੂੰ ਕੋਰੀਅਰਸ ਬਣਾ ਦਿੰਦੇ ਨੇ। ਪਿੱਛੇ ਜਿਹੇ ਟਾਈਮ ਦੇਖਿਆ ਗਿਆ ਜੁਵੈਨਾਈਲ ਵੀ ਇਹਦੇ ਵਿੱਚ ਹੈ, ਕ੍ਰਿਮੀਨਲ ਵੀ ਹੈ, ਹਥਿਆਰ ਵੀ ਬਰਾਮਦ ਹੋਏ ਆ ਜੁਵੈਨਾਈਲ। ਕੀ ਤੁਹਾਨੂੰ ਲੱਗਦਾ ਨਹੀਂ ਕਿ ਕੁਝ ਸਾਡੀ ਟੀਮ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ, ਕਿਉਂਕਿ ਬਾਰਡਰ ਏਰੀਆ ਤੇ ਸਪੈਸ਼ਲੀ ਜਾ ਕੇ ਕਨੈਕਟ ਕਰਨਾ ਚਾਹੀਦਾ, ਕਾਉਂਸਲਿੰਗ ਕਰਨੀ ਚਾਹੀਦੀ ਹੈ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਜਿਹੜੇ ਬੱਚੇ ਫੜੇ ਜਾਂਦੇ ਨੇ ਉਹਨਾਂ ਦੇ ਬਾਅਦ 'ਚ ਕੀ ਹਾਲ ਹੁੰਦੇ ਨੇ? ਤੁਸੀਂ ਇਹਨੂੰ ਥੋੜੇ ਟਾਈਮ ਦੇ ਜਿਹੜੀ ਮਨੀ ਹੈ ਜਾਂ ਜਿਹੜੀ ਲਗਜ਼ਰੀ ਹੈ ਉਹਨੂੰ ਨਾ ਦੇਖੋ, ਬਾਅਦ ਦਾ ਜਿਹੜੇ ਸਰਕਮਸਟੈਂਸਿਸ ਨੇ ਜਾਂ ਇਹਦੇ ਜਿਹੜੇ ਨਤੀਜੇ ਨੇ ਉਹਨੂੰ ਦੇਖੋ, ਤੇ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਥੋੜਾ ਬਹੁਤ ਫਰਕ ਪਏਗਾ ਕਾਉਂਸਲਿੰਗ?
ਬਿਲਕੁਲ ਪੈਂਦਾ ਜੀ। ਮੈਂ ਤੁਹਾਡੇ ਰਾਹੀਂ ਇਹੀ ਅਗਲੀ ਗੱਲ ਕਹਿਣ ਲੱਗਿਆ ਸੀ ਪੰਚਾਇਤਾਂ ਨੂੰ, ਪੇਰੈਂਟਸ ਨੂੰ ਕਿ ਬੱਚਿਆਂ ਤੇ ਨਿਗਾਹ ਰੱਖੀਏ, ਔਰ ਬੱਚਿਆਂ ਨੂੰ ਵੀ ਇਹ ਲੈਸਨ ਹੈ ਕਿ ਜਿੰਨੇ ਵੀ ਆਪਾਂ ਪਿੱਛੇ ਫੜੇ ਆ ਲੋਕ, ਕ੍ਰਿਮੀਨਲ ਐਕਟੀਵਿਟੀਜ਼ ਸੋਚ ਲਓ ਜਾਂ ਈਵਨ ਜਿਹੜੇ ਆਪਾਂ ਟੈਰਰ ਐਕਟ 'ਚ ਵੀ ਫੜੇ ਆ, ਬਹੁਤ ਛੋਟੀ ਉਮਰ ਦੇ ਬੱਚੇ ਆ, ਔਰ ਆਮ ਉਹਨਾਂ ਦੀ ਇੰਟਰੋਗੇਸ਼ਨ 'ਚ ਇਹ ਗੱਲ ਆਈ ਹੈ ਕਿ ਸਾਨੂੰ ਫੋਨ ਦਾ ਸਕਰੀਨਸ਼ਾਟ ਦਿਖਾਤਾ ਕਿ ਤੁਹਾਨੂੰ 5000 ਪਾ ਰਹੇ ਆ, ਪਾਇਆ ਹੈ ਨਹੀਂ। ਸੋ ਉੱਥੇ ਹੀ ਇੱਕ ਗੱਲ ਆਪਣੀ ਬੜੀ ਜ਼ਰੂਰੀ ਹੈ ਕਿ ਸੋਸ਼ੋ ਇਕਨੋਮਿਕ ਜਿਹੜਾ ਇਸ਼ੂ ਹੈ ਔਰ ਅਵੇਅਰਨੈਸ ਬੜੀ ਜ਼ਰੂਰੀ ਹੈ, ਉਹ ਤੁਹਾਡੇ ਰਾਹੀਂ ਬੈਸਟ ਅਸੀਂ ਕਰ ਸਕਦੇ ਹਾਂ।
ਮੈਂ ਕਹਿ ਰਿਹਾ ਤੁਸੀਂ ਟੀਮ ਜਾਂਦੀਆਂ ਨੇ, ਜਿੱਦਾਂ ਕਿ ਇੱਥੇ ਵੀ ਇਸ ਪ੍ਰੋਗਰਾਮ।